ਕਿ ਮੰਤਰੀ ਜੀ, ਸਾਡੇ ਇਲਾਕੇ 'ਚ ਪਾਣੀ ਦੀ ਸਮੱਸਿਆ, ਟਿਊਬਵੈੱਲ ਚਾਹੀਦਾ, ਤੇ ਇਹਨਾਂ ਨੂੰ ਪੁੱਛੋ, ਮੈਂ ਪੰਜਾਹ ਲੱਖ ਰੁਪਈਆ ਨਾਲ ਦੀ ਨਾਲ ਟਿਊਬਵੈੱਲ ਹੀ ਦਿੱਤਾ। ਜੇ ਮੈਂ ਰੁਪਏ ਵੀ ਨਹੀਂ ਸੀ ਦੇ ਸਕਦਾ। ਇਹ ਭੈਣ ਮੇਰੀਓ, ਬਰਨਾਲੇ 'ਚ ਪੈਂਤੀ ਸਾਲ ਬਾਅਦ ਹੋਇਆ ਕਿ ਜਿਹਦੀ ਐਮਸੀ ਸਾਹਿਬਾਨ ਸਾਰੇ, ਡੀਪਾਲ ਜੀ ਨੇ ਬੜਾ ਭਾਵੁਕ ਹੋ ਕੇ ਜਿਹੜਾ ਭਾਸ਼ਣ ਦਿੱਤਾ, ਸਾਰੀ ਸੰਗਤ ਨੂੰ ਜਿਹੜੀ ਅਪੀਲ ਕੀਤੀ ਹੈ।
ਤੁਹਾਡੇ ਨਾਲ ਵਿਚਾਰਾਂ ਕਰਨ ਦਾ ਮੌਕਾ ਦਿੱਤਾ। ਚੋਣ ਪ੍ਰਚਾਰ ਦਾ ਟਾਈਮ ਚੱਲ ਰਿਹਾ ਹੈ, ਸਾਰੀਆਂ ਪਾਰਟੀਆਂ ਹੀ ਚੋਣ ਪ੍ਰਚਾਰ ਕਰ ਰਹੀਆਂ, ਉਹਨਾਂ ਦੇ ਚੋਣ ਪ੍ਰਚਾਰ।
ਦੇਖੋ, ਢਾਈ ਸਾਲਾਂ ਦੇ ਆਮ ਆਦਮੀ ਪਾਰਟੀ ਦੇ ਢਾਈ ਸਾਲਾਂ ਦੇ ਕੰਮਾਂ ਨੂੰ ਦੇਖਦੇ ਹੋਏ, ਜੋ ਪਿਛਲੇ ਸਮਿਆਂ ਦੇ ਵਿੱਚ ਕੋਈ ਪੰਜ ਸਾਲਾਂ 'ਚ ਜਾਂ ਦਸ ਸਾਲਾਂ 'ਚ ਉਦੋਂ ਕਹਿ ਲਓ ਵੀ ਅੱਧਾ ਕੰਮ ਜਾਂ ਉਹ ਤੋਂ ਅੱਧੇ ਤੋਂ ਵੀ ਘੱਟ ਕੰਮ ਜਾਂ ਡਿਵੈਲਪਮੈਂਟ ਨਹੀਂ ਹੋਈ ਜਾਂ ਫੰਡ ਨਹੀਂ ਆਏ, ਉਹਨਾਂ ਨੂੰ ਦੇਖਦੇ ਹੋਏ ਇਹ ਸਲੋਗਨ ਦਿੱਤਾ ਗਿਆ ਵੀ ਢਾਈ ਸਾਲਾਂ ਦੇ ਕੰਮਾਂ ਨੂੰ ਦੇਖਦੇ ਹੋਏ ਰਹਿੰਦੇ ਢਾਈ ਸਾਲ ਵੀ ਆਮ ਆਦਮੀ ਪਾਰਟੀ ਨੂੰ, ਹਰਿੰਦਰ ਧਾਲੀਵਾਲ ਨੂੰ ਬਰਨਾਲੇ ਤੋਂ ਦਿੱਤੇ ਜਾਣ। ਜਿਹੜੇ ਵੈਸੇ ਤਾਂ ਅਸੀਂ ਧੰਨਵਾਦ ਕਰਦੇ ਹਾਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ। ਆਮ ਤੌਰ 'ਤੇ ਸਰਕਾਰਾਂ ਕੰਮ ਕਰਦੀਆਂ ਹੁੰਦੀਆਂ ਜਾ ਕੇ ਚੌਥੇ ਸਾਲ 'ਚ ਜਾਂ ਪੰਜਵੇਂ ਸਾਲ 'ਚ, ਜਦੋਂ ਵੋਟਾਂ ਤੋਂ ਥੋੜ੍ਹਾ ਸਮਾਂ ਰਹਿ ਜੇ, ਪਰ ਆਮ ਆਦਮੀ ਪਾਰਟੀ ਦੀ ਇੱਕੋ ਸਰਕਾਰ ਹੈ ਜਿਹੜੀ ਪਹਿਲੇ ਦਿਨ ਤੋਂ ਕੰਮ ਕਰਨੇ ਸ਼ੁਰੂ ਕਰਤੇ, ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ ਉਹ ਪੂਰੇ ਕਰਨੇ ਸ਼ੁਰੂ ਕਰਤੇ। ਉਹ ਚਾਹੇ ਬਰਨਾਲੇ ਦੇ ਵਿੱਚ ਸੀਵਰੇਜ ਦੀ ਬਹੁਤ ਵੱਡੀ ਸਮੱਸਿਆ ਨੂੰ ਅਠਾਸੀ ਕਰੋੜ ਰੁਪਏ ਦਾ ਫੰਡ ਹੋਵੇ ਜਾਂ ਸ਼ਹਿਰ ਦੀ ਸਾਫ਼ ਸਫਾਈ ਲਈ ਹੋਵੇ ਜਾਂ ਹੋਰ ਬਹੁਤ ਸਾਰੀਆਂ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਰਨਾਲੇ ਦਾ ਰਿੰਗ ਰੋਡ ਕਹਿ ਲਓ, ਬਰਨਾਲੇ ਦੀ ਆਊਟਰ ਬਾਊਂਡਰੀ ਹੈ ਜਿਹੜੀ ਬਾਜਾਖਾਨਾ ਕੈਂਚੀਆਂ ਤੋਂ ਆਪਾਂ ਜੇਲ੍ਹ ਕੋਲੋਂ ਆਉਂਦੀ ਹੈ, ਕਚਹਿਰੀ ਚੌਂਕ ਤੋਂ I T I Chowk, T point, ਕਚਹਿਰੀ ਚੌਂਕ ਤੋਂ ਹੰਡਿਆਇਆ ਰੋਡ, ਇਹ ਰੋਡ 'ਤੇ ਬੜਾ ਟਰੈਫਿਕ ਹੈ ਇਸ ਟਾਈਮ, ਬੜੀ ਸਮੱਸਿਆ, ਬਹੁਤ ਜ਼ਿਆਦਾ ਭਾਰੀ ਟਰੈਫਿਕ ਹੋ ਗਿਆ। ਇਹ ਪੁਰਾਣੇ ਸਮੇਂ ਦੀ ਹੋਈ ਬਣੀ ਹੋਈ ਰੋਡ ਨੇ, ਇਹਨਾਂ ਨੂੰ ਡਿਵਾਈਡਰ ਬਣਾ ਕੇ ਫੋਰ ਲੇਨ ਕਰਕੇ ਚੌੜਾ ਕੀਤਾ ਜਾਊਗਾ ਤਾਂ ਜੋ ਸ਼ਹਿਰ ਦੇ ਵਿੱਚ ਟਰੈਫਿਕ ਦੀ ਸਮੱਸਿਆ ਖਤਮ ਹੋ ਸਕੇ। ਐਕਸੀ
ਲੋਕਾਂ ਦੇ ਕਚਹਿਰੀ 'ਚ ਹਾਜ਼ਰ ਹੁੰਦਾ। ਇਹ ਵਾਰਡ ਦੇ ਵਿੱਚ ਮੇਰਾ ਚੌਵੀ ਘੰਟੇ ਦਫ਼ਤਰ ਖੁੱਲ੍ਹਾ ਰਹਿੰਦਾ। ਕਦੇ ਮੈਂ ਵਾਰਡ ਦੇ ਲੋਕਾਂ ਤੋਂ ਭੱਜਿਆ ਨਹੀਂ। ਸਾਡੇ ਪਰਿਵਾਰ ਨੂੰ ਤਿੰਨ ਵਾਰ ਇਹ ਲੋਕਾਂ ਨੇ ਜਿਤਾਇਆ। ਅਸੀਂ ਇਹਨਾਂ ਲੋਕਾਂ ਦਾ ਦੇਣਾ ਨਹੀਂ ਦੇ ਸਕਦੇ। ਅਸੀਂ ਸਾਰੀ ਉਮਰ ਇਹਨਾਂ ਲੋਕਾਂ ਦਾ ਦੇਣਾ ਨਹੀਂ ਦੇ ਸਕਦੇ। ਅਸੀਂ ਇਸ ਵਾਸਤੇ ਇੰਨਾ ਇਕੱਠ ਹੋਇਆ, ਲੋਕ ਸੁਨੇਹੇ ਵੀ ਨਹੀਂ ਲੱਗੇ ਪੂਰੇ, ਲੋਕ ਆਪ ਭੱਜੇ ਭੱਜ ਆਏ ਨੇ।
ਆਮ ਆਦਮੀ ਪਾਰਟੀ ਦੇ ਐਮਐਲਏ ਦਾ ਜਿੱਤਣਾ।
ਕੋਈ ਜਿਹਦੀ ਸਰਕਾਰ ਆ ਤਾਂ ਹੀ ਫੰਡ ਆਣਗੇ, ਤਾਂ ਨਹੀਂ ਫੰਡ ਕਿੱਥੋਂ ਲਿਆਵਾਂਗੇ? ਉਹੀ ਜਿਵੇਂ ਮੀਤ ਜੀ ਨੇ ਕਿਹਾ, ਬੱਲਬ ਚੱਲਦਾ ਵਧੀਆ ਲੱਗਦਾ ਹੁੰਦਾ, ਫਿਰ ਵੀ ਬੱਲਬ ਤਾਂ ਤੁਹਾਨੂੰ ਪਤਾ ਹੀ ਆ ਫਿਰ, ਠੀਕ ਹੈ ਕਿ ਨਾ? ਫੰਡ ਹੀ ਨਹੀਂ ਆਣੇ ਜੀ।
ਅਸੀਂ ਜਿਮਨੀ ਚੋਣ ਦੇ
ਕੋਈ ਬਾਹਰੋਂ ਨਹੀਂ ਸੀ, ਆਹ ਦੇਖਦੇ, ਕੋਈ ਬਾਹਰੋਂ ਨਹੀਂ ਸੀ ਜੀ, ਸਾਡੇ ਇਲਾਕੇ ਦਾ ਇਕੱਠ ਸੀ, ਸਾਡੇ ਮੁਹੱਲੇ ਦਾ ਇਕੱਠ ਸੀ, ਕੋਈ ਲ- ਬੰਦੇ ਬਾਹਰੋਂ ਨਹੀਂ ਹੈਗੇ ਸੀ।